ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਸੋ ਅਸੀਂ ਇਹੋ ਜਿਹੇ ਪ੍ਰਿੰਸੀਪਲ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ ਜਦ ਤੱਕ ਉਹਨੂੰ ਘਰੇ ਨਹੀਂ ਬਿਠਾ ਲੈਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ, ਕੁਝ ਦਿਨ ਪਹਿਲਾਂ ਇੱਕ ਵੀਡੀਓ ਅਸੀਂ ਨਸ਼ਰ ਕੀਤੀ ਸੀ ਜਿਸ ਦੇ ਵਿੱਚ ਮੋਹਾਲੀ ਦੇ ਇੱਕ ਸੀਨੀਅਰ ਸੈਕੰਡਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਿੰਸੀਪਲ ਵੱਲੋਂ ਨਾਦਰਸ਼ਾਹੀ ਫਰਮਾਨ ਬੱਚਿਆਂ ਉੱਤੇ, ਸਿੱਖ ਬੱਚਿਆਂ ਉੱਤੇ ਥੋਪਿਆ ਗਿਆ ਸੀ ਕਿ ਉਹ ਕਕਾਰ ਪਾ ਕੇ ਸਕੂਲ ਨਹੀਂ ਆ ਸਕਦੇ, ਦਸਤਾਰ ਸਜਾ ਕੇ ਸਕੂਲ ਨਹੀਂ ਆ ਸਕਦੇ ਤੇ ਜੇਕਰ ਉਹਨਾਂ ਨੇ ਸਕੂਲ ਆਣਾ ਹੈ ਤਾਂ ਉਹ ਆਪਣੇ ਕੇਸ ਕਤਲ ਕਰਵਾ ਕੇ ਸਕੂਲ ਆਣ, ਜਿਸ ਦਾ ਸਿੱਖ ਜਥੇਬੰਦੀਆਂ ਨੇ ਕੜਾ ਵਿਰੋਧ ਕੀਤਾ ਸੀ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ। ਪਰ ਹੁਣ SGPC ਨੇ ਇਸ ਦੇ ਉੱਤੇ ਇੱਕ ਜਾਂਚ ਕਮੇਟੀ ਬਣਾਈ ਹੈ ਅਤੇ ਜਾਂਚ ਕਮੇਟੀ ਨੇ ਯੂਨਾਈਟਿਡ ਸਿੱਖ ਪਾਰਟੀ ਨੂੰ ਇਹ ਰਿਕੁਐਸਟ ਕੀਤੀ ਸੀ, ਜਿਨ੍ਹਾਂ ਨੇ ਇਹ ਸਾਰਾ ਮਸਲਾ ਸਭ ਤੋਂ ਪਹਿਲਾਂ ਚੱਕਿਆ ਅਤੇ ਮੀਡੀਆ ਦੇ ਵਿੱਚ ਲੈ ਕੇ ਆਂਦਾ ਕਿ ਉਹ ਜਾਂਚ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰਨ। ਪਰ ਪਿੰਡ ਵਾਸੀਆਂ ਨੇ ਅਤੇ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ। ਮਨਾ ਕਰਨ ਦਾ ਕਾਰਨ ਸਿਰਫ ਇਹ ਸੀ ਕਿ ਅੱਜ ਤੋਂ ਪਹਿਲਾਂ ਵੀ SGPC ਨੇ ਬਹੁਤ ਸਾਰੀਆਂ ਜਾਂਚ ਕਮੇਟੀਆਂ ਬਣਾਈਆਂ ਨੇ, ਪਰ ਉਹਨਾਂ ਜਾਂਚ ਕਮੇਟੀਆਂ ਦੀ ਜਾਂਚ ਕਦੀ ਪੂਰੀ ਹੋਈ ਹੀ ਨਹੀਂ। ਹਰ ਮਸਲੇ ਉੱਤੇ ਸਿਰਫ ਤੇ ਸਿਰਫ SGPC ਸਿਆਸਤ ਹੀ ਕਰਨਾ ਜਾਣਦੀ ਹੈ, ਆਪਣੀਆਂ ਸਿਆਸੀ ਰੋਟੀਆਂ ਸੇਕਣਾ ਜਾਣਦੀ ਹੈ। ਇਸ ਸਾਰੇ ਮਸਲੇ ਨੂੰ ਲੈ ਕੇ ਯੂਨਾਈਟਿਡ ਸਿੱਖ ਪਾਰਟੀ ਨੇ ਮੋਹਾਲੀ ਫੇਸ 5 ਦੇ ਵਿੱਚ ਵਡਾਲਾ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ। ਕੀ ਕੁਝ ਕਿਹਾ ਇਸ ਪ੍ਰੈਸ ਕਾਨਫਰੰਸ 'ਚ ਜਸਵਿੰਦਰ ਸਿੰਘ ਰਾਜਪੁਰਾ ਨੇ, ਮਾਰਦੇ ਹਾਂ ਇੱਕ ਨਜ਼ਰ।
ਪਿੰਡ ਵਾਸੀ ਵੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ, ਤੇ ਯੂਨਾਈਟਿਡ ਸਿੱਖ ਪਾਰਟੀ ਦੀ ਜ਼ਿਲ੍ਹਾ ਟੀਮ ਹੈ, ਪੰਜਾਬ ਦੀ ਟੀਮ ਹੈ, ਸਾਰੇ ਇੱਥੇ ਮੌਜੂਦ ਨੇ।
ਰੁਕੋ ਇੱਕ ਸੈਕਿੰਡ।
ਹਾਂਜੀ ਰੋਜ਼ ਜੀ ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸ ਦਿਓ ਤੁਸੀਂ।
ਹਾਂਜੀ, ਮੁੱਖ ਸੇਵਾਦਾਰ ਯੂਨਾਈਟਿਡ ਸਿੱਖ ਪਾਰਟੀ ਜਸਵਿੰਦਰ ਸਿੰਘ ਰਾਜਪੁਰਾ।
ਜਸਵਿੰਦਰ ਜੀ, ਤੁਸੀਂ ਇੱਕ ਮੁੱਦਾ ਚੱਕਿਆ ਸੀਗਾ ਜਿਹੜਾ ਇੱਕ ਸਕੂਲ ਦਾ ਤੇ ਉਹਦੇ ਪ੍ਰਿੰਸੀਪਲ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ।
ਜੀ ਜੀ,
ਹੁਣ ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਹੁਣ ਕੀ ਮੁੱਦਾ ਹੈ?
ਦੇਖੋ ਜੀ, ਮੁੱਦਾ ਇਹ ਹੈ ਵੀ ਸਿੱਖ ਬੱਚਿਆਂ ਨੂੰ ਆਨੇ ਬਹਾਨੇ ਲੰਮੇ ਸਮੇਂ ਤੋਂ ਖਰੜ ਵਡਾਲਾ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਵੱਲੋਂ ਸਿੱਖ ਕਕਾਰਾਂ ਪ੍ਰਤੀ ਕਮੈਂਟ ਕੀਤੇ ਜਾ ਰਹੇ ਸੀ। ਦਾੜ੍ਹੀ, ਕੇਸ ਅਤੇ ਕੜੇ ਤੇ ਪਾਬੰਦੀ ਲਾਉਣ ਦੀ ਵਾਰ-ਵਾਰ ਗੱਲ ਕੀਤੀ ਜਾ ਰਹੀ ਸੀ, ਜਿਹਦੇ ਵਿਰੋਧ 'ਚ ਅਸੀਂ SSP Mohali SSA ਨਗਰ ਨੂੰ ਦਰਖਾਸਤ ਦਿੱਤੀ ਸੀ, ਇਹੋ ਜਿਹੇ ਪ੍ਰਿੰਸੀਪਲ ਦੇ ਵਿਰੁੱਧ ਕੇਸ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਜ਼ਿਲ੍ਹਾ ਸਿੱਖਿਆ ਅਫਸਰ ਦੇ ਕੋਲ ਆਪਣੇ ਬਿਆਨ ਵੀ ਦਰਜ ਕਰਾਏ ਨੇ। ਸੋ ਇਹ ਸਾਰੇ ਜਿਹੜੇ ਪ੍ਰੋਸੈਸ 'ਚ ਅਸੀਂ ਕਾਰਵਾਈ ਕਰ ਰਹੇ ਹਾਂ। ਪਰ ਹੁਣ SGPC ਵੱਲੋਂ ਪਿਛਲੇ ਦਿਨੀ ਇਹ ਐਲਾਨ ਕੀਤਾ ਗਿਆ ਕਿ ਅਸੀਂ ਇਸ ਸੰਬੰਧ 'ਚ ਜਾਂਚ ਕਮੇਟੀ ਬਣਾ ਰਹੇ ਹਾਂ, ਕਿਉਂਕਿ SGPC ਇਸ ਮਸਲੇ ਦਾ ਸਿਆਸੀਕਰਨ ਕਰਕੇ ਲਾਹਾ ਲੈਣਾ ਚਾਹੁੰਦੀ ਹੈ। ਇੱਕ ਮਹੀਨਾ ਪਹਿਲਾਂ SGPC ਨੂੰ ਸਟਾਂਪ ਪੇਪਰ ਦੇ ਉੱਤੇ ਲਿਖ ਕੇ ਸਿੱਖ ਬੱਚਿਆਂ ਨੇ, ਪਿੰਡ ਵਾਸੀਆਂ ਨੇ ਇਹ ਲੈਟਰ ਭੇਜਿਆ ਸੀ ਪ੍ਰਧਾਨ ਸਾਹਿਬ ਨੂੰ SGPC ਦੇ ਨੂੰ ਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਡਾ ਬਚਾਅ ਕੀਤਾ ਜਾਵੇ, ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਪਰ SGPC ਵੱਲੋਂ ਕੋਈ ਇੱਕ ਮਹੀਨੇ ਤੋਂ ਕਾਰਵਾਈ ਨਹੀਂ ਕੀਤੀ ਗਈ। SGPC member ਨੂੰ ਵੀ ਫੋਨ ਕੀਤੇ ਗਏ ਨੇ, SGPC ਪ੍ਰਧਾਨ ਨੂੰ ਵੀ ਬਕਾਇਦਾ ਫੋਨ ਵੀ ਕੀਤੇ ਗਏ ਨੇ ਕਿ ਤੁਸੀਂ ਇਸ ਸੰਬੰਧ ਵਿੱਚ ਦਖਲ ਦੇਵੋ, ਇਸ ਪ੍ਰਿੰਸੀਪਲ ਦੇ ਵਿਰੁੱਧ ਕਾਰਵਾਈ ਕਰੋ, ਪਰ ਹਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ। ਹੁਣ ਸਿਰਫ ਵੋਟਾਂ ਦੇ ਵਿੱਚ ਲਾਹਾ ਲੈਣ ਦੇ ਲਈ SGPC ਵੱਲੋਂ ਜਾਂਚ ਕਮੇਟੀ ਦਾ ਡਰਾਮਾ ਕੀਤਾ ਜਾ ਰਿਹਾ, ਕਿਉਂਕਿ ਇਹਨਾਂ ਨੇ ਜੇ ਜਾਂਚ ਕਰਨੀ ਹੁੰਦੀ, ਜੇ ਵਾਕਈ ਇਹ ਪੰਥਕ ਹੁੰਦੇ ਤਾਂ ਡੇਰਾ ਮੁਖੀ ਦੇ ਖਿਲਾਫ ਕਿਉਂ ਨਹੀਂ ਅੱਜ ਤੱਕ ਜਾਂਚ ਕੀਤੀ? ਬਾਦਲਾਂ ਨੇ ਜਦੋਂ ਇਹਨੂੰ ਮਾਫੀ ਦਵਾਈ ਹੈ ਡੇਰਾ ਮੁਖੀ ਨੂੰ, ਉਦੋਂ ਕਿਉਂ ਨਹੀਂ SGPC ਬੋਲੀ ਹੈਗੀ? ਜਦੋਂ ਜਿੱਥੇ ਸ਼ਰਾਬ ਚੜ੍ਹਦੀ ਹੈ ਡੇਰੇ 'ਚ, ਉੱਥੇ ਪ੍ਰਕਾਸ਼ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦਾ, ਉਦੋਂ ਵੀ SGPC ਦੀ ਜਿਹੜੀ ਭੂਮਿਕਾ ਹੈ ਉਹ ਮਾੜੀ ਰਹੀ ਹੈ। ਜਸਟਿਸ ਰਣਜੀਤ ਸਿੰਘ ਦੀ ਜਿਹੜੀ ਰਿਪੋਰਟ ਬਣੀ ਹੈ ਉਸ ਦਾ ਵੀ SGPC ਨੇ ਵਿਰੋਧ ਕੀਤਾ, ਕਿਸੇ ਤਰ੍ਹਾਂ ਦਾ ਸਾਥ ਨਹੀਂ ਦਿੱਤਾ, SIT ਦਾ ਵੀ ਵਿਰੋਧ ਕੀਤਾ। ਤੇ ਫਿਰ ਹੁਣ ਇਸ ਮਸਲੇ ਨੂੰ ਅਸੀਂ ਕਿੱਦਾਂ ਯਕੀਨ ਕਰੀਏ ਕਿ SGPC ਸਿੱਖਾਂ ਨੂੰ ਨਿਆਂ ਦਿਵਾਵੇਗੀ? ਅਸੀਂ ਇੱਥੇ ਪਿੰਡ ਵਾਸੀ ਵੀ ਬੈਠੇ ਆ ਸਾਡੇ ਨਾਲ, ਤੇ ਅਸੀਂ ਯੂਨਾਈਟਿਡ ਸਿੱਖ ਪਾਰਟੀ ਵੱਲੋਂ ਅੱਜ ਇਸ ਗੱਲ ਦਾ ਐਲਾਨ ਕਰਦੇ ਹਾਂ ਕਿ ਜਿਹੜੀ SGPC ਵੱਲੋਂ ਜਾਂਚ ਕਮੇਟੀ ਬਣਾਈ ਗਈ ਹੈ ਉਹਦਾ ਅਸੀਂ ਮੁਕੰਮਲ ਤੌਰ ਤੇ ਬਾਈਕਾਟ ਕਰਦੇ ਹਾਂ।
ਸਰ, ਤੁਹਾਨੂੰ ਨਹੀਂ ਲੱਗਦਾ ਤੁਸੀਂ ਜਿਹੜਾ ਟਾਰਗੇਟ SGPC ਨੂੰ ਕਰ ਰਹੇ ਹੋ, ਲੇਕਿਨ ਸਭ ਤੋਂ ਜਿਹੜਾ ਮੇਨ ਹੈ ਉਹ ਉਸ ਚੀਜ਼ ਨੂੰ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਲੈਣਾ, ਲੇਕਿਨ ਜਿਹੜਾ ਪ੍ਰਿੰਸੀਪਲ ਨਾਲ ਸਾਡੀ ਗੱਲ ਹੋਈ ਹੈ ਉਹ ਕਹਿੰਦੇ ਜੀ ਸਤਨਾਮ ਕੌਰ ਜਿਹੜੀ ਉੱਥੇ ਦੀ ਲੈਕਚਰਰ ਹੈ ਉਹ ਸਭ ਕੁਝ ਕਰਾ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ।
ਜੀ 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 ਦੇਖੋ ਜੀ, ਇਹਦੇ 'ਚ ਮੈਂ ਇੱਕ ਗੱਲ ਹੋਰ ਐਡ ਕਰਦੇ ਹਾਂ, ਕੱਲੀ ਟੀਚਰ ਸਤਨਾਮ ਕੌਰ ਨਹੀਂ ਹੈਗੀ। ਕੱਲ ਜ਼ਿਲ੍ਹਾ ਸਿੱਖਿਆ ਅਫਸਰ ਦੀ ਟੀਮ ਆਈ ਹੈ, ਤੁਸੀਂ ਉਹਨਾਂ ਨੂੰ ਫੋਨ ਤੇ ਪੁੱਛ ਸਕਦੇ ਹੋ। ਸਕੂਲ ਦੇ ਜਿੰਨੇ ਵੀ ਮੈਡਮ ਟੀਚਰਸ ਨੇ ਸਾਰਿਆਂ ਨੇ ਬਿਆਨ ਦਿੱਤੇ ਨੇ, ਸਿਰਫ ਇੱਕ ਦੋ ਟੀਚਰਸ ਨੂੰ ਛੱਡ ਕੇ ਸਾਰਾ ਸਕੂਲ ਦੇ ਜਿਹੜੇ ਉੱਥੇ ਦਾ ਅਮਲਾ ਹੈਗਾ, ਉੱਥੋਂ ਦਾ ਜਿਹੜਾ ਸਟਾਫ ਹੈਗਾ, ਸਾਰੇ ਹੀ ਮਤਲਬ ਉਹਨਾਂ ਦੇ ਖਿਲਾਫ ਨੇ। ਇਹ ਇਕੱਲੇ ਇੱਕ ਟੀਚਰ ਦੀ ਗੱਲ ਨਹੀਂ ਹੈਗੀ।
ਜਾਂ ਪ੍ਰਿੰਸੀਪਲ ਨੇ ਲਿਖਤੀ ਮਾਫੀ ਮੰਗ ਲਈ, ਦੁਬਾਰਾ ਫਿਰ ਐਕਸ਼ਨ ਲਿਆ ਗਿਆ?
ਦੇਖੋ ਜੀ, ਪ੍ਰਿੰਸੀਪਲ ਨੇ ਲਿਖਤੀ ਮਾਫੀ ਮੰਗੀ ਸੀਗੀ, ਪਰ ਉਹਦੇ ਬਾਵਜੂਦ ਫੇਰ ਸਿੱਖ ਬੱਚਿਆਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਇਸ ਲਈ ਦੁਬਾਰਾ ਅਸੀਂ ਇਹ ਐਕਸ਼ਨ ਲਿਆ। ਜੇ ਉਹ ਮਾਫੀ ਮੰਗਣ ਤੋਂ ਬਾਅਦ ਨਾ ਕੋਈ ਕਾਰਵਾਈ ਕਰਦਾ, ਬੱਚਿਆਂ ਨੂੰ ਨਾ ਤੰਗ ਪਰੇਸ਼ਾਨ ਕਰਦਾ, ਤੇ ਸਾਨੂੰ ਵੀ ਕੋਈ ਲੋੜ ਨਹੀਂ ਸੀ ਕਿ ਅਸੀਂ ਉਹਦੇ ਵਿਰੁੱਧ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਕਰੀਏ।
ਤੁਹਾਡਾ ਹੁਣ ਅਗਲਾ ਕੀ ਐਕਸ਼ਨ ਹੋਊਗਾ? ਕੀ
ਸਾਡਾ ਇਹੀ ਐਕਸ਼ਨ ਹੋਊਗਾ ਤੇ ਮੰਗ ਹੈ ਕਿ ਪ੍ਰਿੰਸੀਪਲ ਨੂੰ ਘਰੇ ਬਿਠਾਇਆ ਜਾਵੇ। ਜਿਹੜੇ ਬੰਦੇ ਅਸੀਂ ਫਰਾਂਸ, canada, ਅਮਰੀਕਾ ਦੀ ਗੱਲ ਕਰਦੇ ਹਾਂ ਕਿ ਉੱਥੇ ਦਸਤਾਰ ਤੇ ਪਾਬੰਦੀ ਲੱਗਦੀ ਹੈ, ਤੇ ਜੇ ਸਾਡੇ ਪੰਜਾਬ 'ਚ ਵੀ ਇਦਾਂ ਦਾ ਹੋਈ ਜਾਵੇ ਤੇ ਬੜੀ ਮਾੜੀ ਗੱਲ ਹੈ। ਸੋ ਅਸੀਂ ਇਹੋ ਜਿਹੇ ਪ੍ਰਿੰਸੀਪਲ ਨੂੰ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ ਜਦ ਤੱਕ ਉਹਨੂੰ ਘਰੇ ਨਹੀਂ ਬਿਠਾ ਲੈਂਦੇ।
ਗੁਰੂ ਪਿਆਰਿਓ, ਜਿੱਥੇ ਸਿੱਖ ਕੌਮ ਦੀ ਗੱਲ ਆ ਜਾਂਦੀ ਹੈ, ਜਿੱਥੇ ਧਾਰਮਿਕ ਭਾਵਨਾਵਾਂ ਦੀ ਗੱਲ ਆ ਜਾਂਦੀ ਹੈ, ਜਿੱਥੇ ਧਾਰਮਿਕ ਆਸਥਾ ਦੀ ਗੱਲ ਆ ਜਾਂਦੀ ਹੈ, ਉੱਥੇ ਸਾਨੂੰ ਬਹੁਤ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਨੇ। ਤੇ ਜਿਸ ਤਰੀਕੇ ਦੇ ਨਾਲ ਯੂਨਾਈਟਿਡ ਸਿੱਖ ਪਾਰਟੀ ਹਰ ਮਸਲੇ ਦੇ ਉੱਤੇ ਸਾਹਮਣੇ ਆ ਕੇ ਕੌਮ ਦੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦੀ ਹੈ, ਉਸੇ ਤਰ੍ਹਾਂ ਹਰ ਪਾਰਟੀ ਤੇ ਹਰ ਜਥੇਬੰਦੀ ਨੂੰ ਚਾਹੀਦਾ ਹੈ ਕਿ ਕੌਮ ਵਾਸਤੇ ਜੂਝਣਾ ਸਿੱਖਣ, ਤਾਂ ਜੋ ਕਿਤੇ ਵੀ ਕੌਮ ਦੇ ਨਾਲ ਜਾਂ ਕਿਸੇ ਵੀ ਸਿੱਖ ਦੇ ਨਾਲ ਕੋਈ ਧੱਕਾ ਨਾ ਹੋ ਸਕੇ। ਜਿਸ ਤਰੀਕੇ ਨਾਲ ਇਸ ਪ੍ਰਿੰਸੀਪਲ ਨੇ ਬੱਚਿਆਂ ਦੇ ਉੱਤੇ ਇਹ ਫਰਮਾਨ ਥੋਪਣ ਦੀ ਕੋਸ਼ਿਸ਼ ਕੀਤੀ ਕਿ ਸਿੱਖ ਬੱਚੇ ਨਾ ਤਾਂ ਕਕਾਰ ਪਾ ਸਕਦੇ ਨੇ, ਨਾ ਕੇਸ ਰੱਖ ਸਕਦੇ ਨੇ, ਨਾ ਦਸਤਾਰਾਂ ਸਜਾ ਸਕਦੇ ਨੇ, ਅਜਿਹੇ ਇਨਸਾਨ ਨੂੰ ਪ੍ਰਿੰਸੀਪਲ ਦੇ ਅਹੁਦੇ ਉੱਤੇ ਰਹਿਣ ਦਾ ਕੋਈ ਹੱਕ ਨਹੀਂ ਬਣਦਾ। ਸਰਕਾਰਾਂ ਨੂੰ ਚਾਹੀਦਾ ਹੈ ਕਿ ਬਣਦੀ ਕਾਰਵਾਈ ਕਰਦਿਆਂ ਅਜਿਹੇ ਪ੍ਰਿੰਸੀਪਲ ਨੂੰ ਬਰਖਾਸਤ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਬਣਦੀ ਕਾਰਵਾਈ ਕਾਨੂੰਨੀ ਪੱਧਰ ਤੇ ਵੀ ਪੂਰੀ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਕਦੇ ਵੀ ਕਿਸੇ ਵੀ ਸਕੂਲ ਦੇ ਵਿੱਚ ਕਿਸੇ ਵੀ ਅਧਿਆਪਕ ਜਾਂ ਪ੍ਰਿੰਸੀਪਲ ਦੀ ਅਜਿਹੀ ਹਿੰਮਤ ਨਾ ਪੈ ਸਕੇ ਕਿ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਉਹ ਆਹਤ ਕਰ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।